ਚੋਰ ਚੋਰ ਇਹ ਵੀ ਨਹੀਂ ਦੇਖਦੇ ਕਿ ਮਿਹਨਤੀ ਆਦਮੀ ਜੋ ਆਪਣਾ ਕੰਮਕਾਰ ਖੋਲ੍ਹਦਾ ਹੈ, ਉਸਨੇ ਪਾਈ ਪਾਈ ਜੋੜ ਕੇ ਆਪਣੇ ਪਰਿਵਾਰ ਦਾ ਪੇਟ ਪਾਲਣ ਲਈ ਦੁਕਾਨ ਖੋਲ੍ਹੀ ਹੈ। ਪਰ ਚੋਰਾਂ ਨੂੰ ਕੀ, ਉਹਨਾਂ ਨੇ ਤਾਂ ਸਿਰਫ ਚੋਰੀ ਹੀ ਕਰਨੀ ਹੈ। ਉਹਨਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਕਿਉਂਕਿ ਉਹਨਾਂ ਨੇ ਤਾਂ ਚੋਰੀ ਕਰਨੀ ਹੀ ਹੈ। ਜੀ ਹਾਂ, ਮੁਕੰਦਪੁਰ ਚੱਕਦਾਨਾ ਤੋਂ ਮੁਕੰਦਪੁਰ ਰੋਡ ਵਿਸ਼ਵਕਰਮਾ ਬਿਲਡਰ ਵਰਕਸ ਦੀ ਦੁਕਾਨ ਤੇ ਚੋਰੀ ਹੋਈ ਹੈ। ਦਵਿੰਦਰ ਨੇ ਕਿਹਾ ਕਿ ਉਸਨੇ ਸੌ ਸੌ ਰੁਪਏ ਜੋੜ ਕੇ, ਕੁਝ ਮਦਦ ਲੈ ਕੇ ਤੇ ਬਾਕੀ ਕਰਜ਼ ਲੈ ਕੇ ਇਹ ਕੰਮ ਖੋਲ੍ਹਿਆ, ਤਾਂ ਜੋ ਘਰ ਦਾ ਗੁਜ਼ਾਰਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਚੱਲ ਸਕੇ, ਪਰ ਚੋਰ ਸਾਰਾ ਸਮਾਨ ਚੋਰੀ ਕਰਕੇ ਲੈ ਗਏ। ਉਧਰ ਉਸ ਦੀ ਪਤਨੀ ਦੀਪਾ ਨੇ ਰੋ ਰੋ ਕੇ ਭਾਵੁਕ ਹੁੰਦੇ ਹੋਏ ਬਹੁਤ ਹੀ ਦੁਖੀ ਦਿਲ ਦੇ ਨਾਲ ਪੱਤਰਕਾਰਾਂ ਨੂੰ ਦੱਸਿਆ ਕਿ ਉਹ ਝਾੜੂ ਪੋਚਾ ਲਗਾ ਕੇ ਕੰਮ ਕਰਦੀ ਹੈ। ਉਹ ਝਾੜੂ ਪੋਚਾ ਲਗਾਉਂਦੀ ਹੈ ਤੇ ਦਿਹਾੜੀਆਂ ਵੀ ਕਰਦੀ ਹੈ। ਉਸਨੇ ਕਿਹਾ ਕਿ ਸਾਡੇ ਤਿੰਨ ਛੋਟੇ ਛੋਟੇ ਬੱਚੇ ਹਨ, ਉਸ ਤਾਂ ਜੋ ਉਹਨਾਂ ਦਾ ਪਾਲਣ ਪੋਸ਼ਣ ਵੀ ਹੋ ਸਕੇ। ਪਰ ਦੀਪਾ ਨੇ ਇਹ ਵੀ ਦੱਸਿਆ, ਉਹ ਜੋ ਝਾੜੂ ਪੋਚਾ ਕਰਦੀ ਹੈ ਤੇ ਦਿਹਾੜੀਆਂ ਲਗਾਉਂਦੀ ਹੈ, ਉਹਨਾਂ ਨੇ ਇਹ ਸੋਚਿਆ ਸੀ ਕਿ ਝਾੜੂ ਪੋਚਾ ਤੇ ਦਿਹਾੜੀ ਕਰਕੇ ਦੇ ਉਸ ਦਵਿੰਦਰ ਦੀ ਪਤਨੀ ਦੀਪਾ ਉਹ ਘਰ ਦਾ ਗੁਜ਼ਾਰਾ ਚਲਾਏਗੀ ਤੇ ਬੱਚਿਆਂ ਦਾ ਪਾਲਣ ਪੋਸ਼ਣ ਕਰੇਗੀ। ਔਰ ਦੀਪਾ ਨੇ ਇਹ ਵੀ ਕਿਹਾ ਕਿ ਅਸੀਂ ਇਹ ਸੋਚਿਆ ਸੀ ਕਿ ਮੈਂ ਤਾਂ ਘਰ ਦਾ ਗੁਜ਼ਾਰਾ ਕਰਾਂਗੀ ਤੇ ਮੇਰਾ ਪਤੀ ਦੁਕਾਨ ਦੇ ਵਿੱਚ, ਜੋ ਬਿਲਡਰ ਦੀ ਦੁਕਾਨ ਚਾਰ ਮਹੀਨੇ ਪਹਿਲਾਂ ਹੀ ਖੋਲ੍ਹੀ ਹੈ, ਉਸ ਦੇ ਵਿੱਚ ਆਪਣਾ ਕੰਮਕਾਰ ਕਰੇਗਾ ਤੇ ਉਸ ਦੇ ਵਿੱਚ ਹੋਰ ਸਮਾਨ ਪਾ ਕੇ ਉਸ ਕੰਮ ਨੂੰ ਵਧਾਉਣ ਦੇ ਲਈ ਵੀ ਉਸ ਦੀ ਮਦਦ ਉਸ ਦੀ ਪਤਨੀ ਦੀਪਾ ਕਰ ਰਹੀ ਸੀ। ਪਰ ਚੋਰਾਂ ਨੇ ਇਹ ਚੀਜ਼ ਨਾਲ ਨਾਲ ਕੋਈ ਮਤਲਬ ਹੀ ਨਹੀਂ ਹੈ। ਚੋਰ ਸਾਰੇ ਦਾ ਸਾਰਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਏ। ਔਰ ਅ, ਦਵਿੰਦਰ ਨੇ ਦੱਸਿਆ ਕਿ ਉਸ ਲਈ ਹੁਣ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਬਣੀ ਹੋਈ ਹੈ, ਪਹਿਲਾਂ ਤਾਂ ਕੁਝ ਵਿਅਕਤੀਆਂ ਨੇ ਮਦਦ ਵੀ ਕਰ ਦਿੱਤੀ ਸੀ ਤੇ ਕੁਝ ਸੌ ਸੌ ਰੁਪਇਆ ਜੋੜ ਕੇ ਇਹ ਦੁਕਾਨ ਦੇ ਵਿੱਚ ਪਾਇਆ ਵੀ ਸੀ, ਪਰ ਉਸ ਦੇ ਸਿਰ ਦੇ ਉੱਪਰ ਜੋ ਨਿੱਜੀ ਤੌਰ ਦੇ ਉੱਪਰ ਕਰਜ਼ਾ ਚੜ੍ਹਿਆ ਹੈ, ਦਵਿੰਦਰ ਨੂੰ ਹੁਣ ਇਹ ਫਿਕਰ ਖਾਂਦੀ ਜਾ ਰਹੀ ਹੈ ਕਿ ਉਹ ਹੁਣ ਕਰਜ਼ਾ ਕਿੱਦਾਂ ਉਤਰੇਗਾ, ਕਿਉਂਕਿ ਦੁਬਾਰਾ ਤੋਂ ਜੇਕਰ ਉਹ ਕੰਮ ਸ਼ੁਰੂ ਕਰਦਾ ਹੈ ਤਾਂ ਉਸ ਦੇ ਲਈ ਵੀ ਲੱਖਾਂ ਰੁਪਏ ਦੀ ਲੋੜ ਹੋਵੇਗੀ। ਔਰ ਦਵਿੰਦਰ ਨੇ ਦੱਸਿਆ ਕਿ ਚਾਰ ਕੁ ਮਹੀਨੇ ਹੀ ਤਾਂ ਹਜੇ ਕੰਮ ਨੂੰ ਕੀਤੇ ਨੂੰ ਹੋਏ ਸਨ। ਆ ਤੁਸੀਂ ਦੇਖ ਰਹੇ ਹੋ ਕਿੱਦਾਂ ਪਰਿਵਾਰ ਦੇ ਮੈਂਬਰ ਰੋ ਰਹੇ ਨੇ ਔਰ ਕੋਈ ਦੋ ਕੁ ਲੱਖ, ਪੌਣੇ ਕੁ ਦੋ ਲੱਖ ਦਾ ਉਸ ਦਾ ਨੁਕਸਾਨ ਹੋਇਆ ਹੈ। ਆਓ ਦੇਖਦੇ।
ਆ ਛੋਟੇ ਵੀਰ, ਕੀ ਨਾਮ ਤੁਹਾਡਾ?
ਦਵਿੰਦਰ ਜੀ।
ਇਹ ਕਿਹੜਾ ਪਿੰਡ ਹੈ ਤੁਹਾਡਾ?
ਮੁਕੰਦਪੁਰ ਜੀ।
ਇੱਥੇ ਕੀ ਕੰਮ ਕਰਦੇ ਹੋ ਤੁਸੀਂ?
ਐਗਰੀਕਲਚਰ ਦਾ ਜੀ, ਬਿਲਡਿੰਗ ਦਾ।
ਇਹ ਆਹ ਦੁਕਾਨ ਤੁਹਾਡੀ ਹੈ?
ਜੀ।
ਇਹ ਕਿਹੜਾ ਰੋਡ ਪੈ ਜਾਂਦਾ?
ਇਹ ਚੱਕਦਾਨਾ ਜੀ।
ਇੱਧਰ ਕਿਹੜਾ ਹੈ?
ਮੁਕੰਦਪੁਰ ਜੀ।
ਇਹ ਚੱਕਦਾਨਾ ਤੋਂ ਮੁਕੰਦਪੁਰ ਜਿਹੜਾ ਜਾਣ ਵਾਲਾ ਰੋਡ ਹੈ, ਉਹਦੇ ਸੈਂਟਰ।
ਸੈਂਟਰ 'ਚ ਜੀ।
ਇਹ ਕੀ ਗੱਲ ਹੋਈ ਆ ਅਸਲ 'ਚ?
ਅਸਲ 'ਚ ਜੀ ਕੱਲ੍ਹ ਮੈਂ ਸਾਢੇ ਕੁ ਛੇ ਵਜੇ ਮੈਨੂੰ ਕੰਮ ਸੀਗਾ ਮੁਕੰਦਪੁਰ।
ਅੱਛਾ।
ਮੈਂ ਸਾਢੇ ਕੁ ਛੇ ਵਜੇ ਜਿੱਦਾਂ ਚੱਲ ਗਿਆ ਜੀ ਜਿੰ ਸ਼ਾਮ ਨੂੰ ਜੀ, ਜਿੰਦੇ ਜੁੰਦੇ ਲਾ ਕੇ, ਲਾਈਟ ਜਗਾ ਕੇ ਬਾਹਰਲੀ।
ਸ਼ਾਮ ਨੂੰ? ਹੂੰ ਅੱਛਾ।
ਮਗਰ ਚਲੋ ਮੈਂ ਕਿਹਾ ਬਾਪੂ ਉਹਨਾਂ ਨੇ ਆਉਣਾ ਆ, ਇੱਕ ਵਾਰੀ ਗੇੜਾ ਮਾਰ ਜਾਊਗੇ, ਨਹੀਂ ਤਾਂ ਸਵਾ ਸੱਤ ਵਜੇ ਜਾਈਦਾ ਜੀ, ਅਸੀਂ ਦੋ ਹੀ ਜਣੇ ਜਾਂਦੇ ਹੁੰਦੇ ਹਾਂ ਜੀ।
ਅੱਛਾ। ਤੇ ਫਿਰ ਅ, ਅ, ਤੁਹਾਨੂੰ ਸਵੇਰੇ ਕੀ ਪਤਾ ਲੱਗਾ?
ਸਵੇਰੇ ਜੀ ਮੈਨੂੰ ਫੋਨ ਆਇਆ ਜੀ ਕਿ ਵੀ ਇੱਦਾਂ ਇੱਦਾਂ ਸ਼ਟਰ ਤੁਹਾਡਾ ਖੁੱਲ੍ਹਾ ਆ।
ਹਾਂ। ਹਾਂ।
ਮੈਂ ਕਿਹਾ ਜੀ ਨਹੀਂ, ਵੀ ਮੈਂ ਤਾਂ ਦੁਕਾਨ 'ਤੇ ਇੱਥੇ ਹੈ ਨਹੀਂ ਗਾ ਜੀ।
ਹਾਂ।
ਕਹਿੰਦੇ ਮੈਂ ਤਾਂ ਘਰ, ਕਹਿੰਦਾ ਵੀ ਆ ਕੇ ਦੇਖ ਲੈ, ਤੇਰਾ ਸ਼ਟਰ ਖੁੱਲ੍ਹਾ ਆ।
ਹੂੰ ਦੱਸਿਆ ਕਿਹਨੇ ਤੁਹਾਨੂੰ?
ਦੇਖਿਆ ਜੀ ਆ ਕੇ ਇੱਥੇ ਸਮਾਨ। ਮੈਨੂੰ ਮੱਖਣ ਨੇ ਦੱਸਿਆ ਜੀ।
ਇਹ ਇੱਥੇ ਕੀ ਕਰਨ ਆਇਆ ਸੀ ਉਹ?
ਉਹ ਪਾਣੀ ਚੈੱਕ ਕਰਨ ਆਇਆ ਸੀ ਖੇਤਾਂ ਦੇ, ਹਾਂ, ਨੱਕੇ ਦੇਖਣ ਆਇਆ ਸੀਗਾ ਜੀ।
ਅੱਛਾ। ਹਾਂ ਹਾਂ ਹਾਂ। ਤੇ ਫਿਰ ਅ, ਜਦ ਤੁਸੀਂ ਆ ਕੇ ਦੇਖਿਆ ਫਿਰ ਕੀ ਹੈ?
ਫਿਰ ਜੀ ਇਹਦੇ ਵਿੱਚ ਕੁਛ ਵੀ ਨਹੀਂ ਸੀ, ਦੁਕਾਨ ਵਿਹਲੀ ਸੀ ਬਿਲਕੁਲ, ਸਮਾਨ ਸਾਰਾ ਹੀ ਯਾਨੀ ਹੈ ਨਹੀਂ ਜੀ ਇਹਦੇ ਵਿੱਚ।
ਕਿੰਨੇ ਮਹੀਨੇ ਪਹਿਲਾਂ ਖੋਲੀ ਸੀ?
ਮੈਂ ਚਾਰ ਕੁ ਮਹੀਨੇ ਪਹਿਲਾਂ ਖੋਲ੍ਹੀ ਜੀ, ਪੈਸੇ ਉਧਾਰ ਚੱਕੇ ਆ, ਕਰਜ਼ਾ ਵੀ ਲਿਆ ਨਹੀਂ, ਜੇ ਮਾੜਾ ਮੋਟਾ ਕੰਮ ਤੁਰਿਆ, ਹੁਣ ਆਹ ਕਾਂਡ ਹੋ ਗਿਆ ਜੀ।
ਹੂੰ ਇਹ ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋਇਆ?
ਇਹ ਪੌਣੇ ਕੁ ਦੋ ਲੱਖ ਦਾ ਜੀ ਸਰ।
ਕੁਛ ਹੈ ਛੱਡਿਆ ਵਿੱਚ ਚੋਰਾਂ ਨੇ?
ਨਹੀਂ, ਕੱਖ ਨਹੀਂ ਛੱਡਿਆ ਜੀ, ਇੱਕ ਸਿਰਫ ਬਰਮਾ ਬਚਿਆ ਆ, ਉਹ ਵੀ ਕੱਢਿਆ ਸੀ।
ਹੂੰ
ਉਹ ਵੀ ਹਿੱਲਿਆ ਆ।
ਹਾਂ, ਤੇ ਚੋਰੀ ਕਰਨ ਲਈ ਆ ਜਿਹੜੀਆਂ ਅ, ਅ, ਤੁਸੀਂ ਲਾਈਟ ਲਾ ਕੇ ਗਏ ਸੀ, ਜਿੱਦਾਂ ਬਲਬ ਆ ਦਿਖ ਰਿਹਾ ਸਾਨੂੰ,
ਹਾਂਜੀ, ਸ਼ਟਰ ਆਹ ਤਾਰ ਕੱਟੀ ਹੋਈ ਮੀਟਰ ਨਾਲੋਂ, ਉਹ ਮੀਟਰ ਤੋਂ ਤਾਰ ਕੱਟੀ ਹੈ ਜੀ।
ਇਹਦਾ ਕੀ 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 ਕੀਤਾ ਉਹਨੇ? ਅੱਛਾ। ਪਹਿਲਾਂ ਤਾਰ ਕੱਟੀ ਗਈ ਤੇ ਬਾਅਦ ਵਿੱਚ ਫਿਰ ਅ, ਬਲਬ ਬੰਦ ਕਰਕੇ ਮਤਲਬ ਫਿਰ ਚੋਰੀ ਕੀਤੀ।
ਹਾਂਜੀ। ਬਲਬ ਬੰਦ ਕਰਕੇ ਜੀ। ਹਾਂਜੀ।
ਤੁਸੀਂ ਅ, ਪ- ਪੁਲਿਸ ਪ੍ਰਸ਼ਾਸਨ ਨੂੰ ਕੁਝ ਦੱਸਿਆ?
ਜੀ ਦੱਸਿਆ।
ਆਈ ਹੈ ਪੁਲਿਸ?
ਹਾਂਜੀ, ਆਏ ਸੀ।
ਕੀ ਕਹਿੰਦੇ?
ਉਹ ਦੇਖ ਕੇ ਚੱਲ ਗਏ, ਕਹਿੰਦੇ ਵੀ ਦੇਖਦੇ ਹਾਂ, ਲੱਭਦੇ ਹਾਂ।
ਕਿਹੜੀ ਪੁਲਿਸ ਨੂੰ ਕਿਤੇ ਦੱਸਿਆ ਤੁਸੀਂ?
ਮੁਕੰਦਪੁਰ ਜੀ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਤਾਂ ਜੀ ਇਹੀ ਆ, ਮੇਰਾ ਜੋ ਸਮਾਨ ਆ ਵੀ ਜਿੱਦਾਂ ਜਿੱਦਾਂ ਮੈਂ ਲਾਇਆ, ਮੈਨੂੰ ਪਤਾ ਸੌ ਸੌ ਕਰਕੇ ਮੈਂ ਪੈਸੇ ਇਕੱਠੇ ਕੀਤੇ ਆ ਜੀ, ਇਹੀ ਹੈ ਬਸ,
ਭਰਪਾਈ ਕਰਵਾਈ।
ਇਹ ਕਰਵਾਓ।
ਵੀ ਕੀ ਨਾਮ ਤੁਹਾਡਾ?
ਦੀਪਾ।
ਕਿਹੜਾ ਪਿੰਡ ਹੈ?
ਮੁਕੰਦਪੁਰ।
ਇਹ ਜਿਹਨਾਂ ਦੀ ਚੋਰੀ ਹੋਈ ਆ, ਇਹ ਤੁਹਾਡੀ ਦੁਕਾਨ ਆ? ਕੀ ਲੱਗਦੇ ਤੁਹਾਡੇ ਉਹ?
ਹਾਂਜੀ ਹਾਂਜੀ। ਇਹ ਸਾਡੇ ਘਰ ਵਾਲੇ ਲੱਗਦੇ ਆ।
ਕੀ ਮਾਮਲਾ ਹੋਇਆ ਇਹ, ਕੀ ਚੱਕਰ ਪਿਆ?
ਪਤਾ ਨਹੀਂ, ਅਸੀਂ ਤਾਂ ਭਾਜੀ ਰਾਤੀ ਆਏ ਸੀ, ਇਹ ਸੋ ਗਏ ਸੀ, ਸਾਨੂੰ ਨਹੀਂ ਪਤਾ ਰਾਤੀ ਹੋਈ ਆ। ਅਸੀਂ ਤਾਂ ਗਰੀਬ ਬੰਦੇ, ਪਤਾ ਨਹੀਂ ਕਿੱਦਾਂ ਕਰ ਕਰਕੇ ਆਪਾਂ ਦੁਕਾਨ ਖੋਲੀ। ਸਾਡੇ ਤਾਂ ਨਿੱਕੇ ਨਿੱਕੇ ਬੱਚੇ ਆ, ਕਿੱਦਾਂ ਉਹਨਾਂ ਨੂੰ ਪਾਲੇ ਕਿੱਦਾਂ। ਮੈਂ ਕਿਹਾ ਚਲੋ ਹੌਲੀ ਹੌਲੀ ਦੁਕਾਨ ਖੋਲ ਲੈਂਗੇ, ਚਲੋ ਮਾੜਾ ਮੋਟਾ ਕੁਝ ਹੋ ਜਾਏਗਾ। ਮੈਂ ਘਰ ਸੇ ਵੀ ਪੈਸੇ ਨਹੀਂ ਲੈਂਦੀ ਸੀ ਨਾ, ਤੇ ਮੈਂ ਕਿਹਾ ਥੋੜਾ ਥੋੜਾ ਸਮਾਨ ਪਾ ਦੇਂਗੇ ਦੁਕਾਨ 'ਚ। ਇਸ ਕਰਕੇ ਮੈਂ ਆਪ ਹੀ ਚਲਾਉਂਦੀ ਸੀ ਖਰਚਾ, ਦਿਹਾੜੀ ਕਰ ਕਰਕੇ ਘਰ ਕਾ। ਮੈਂ ਕਿਹਾ ਦੁਕਾਨ ਬਣ ਜਾਏਗੀ, ਵਧੀਆ ਹੀ ਆ ਫਿਰ।
ਤੁਸੀਂ ਦਿਹਾੜੀ ਕਰਦੇ ਹੋ?
ਹਾਂਜੀ ਹਾਂਜੀ, ਮੈਂ ਦਿਹਾੜੀ ਕਰ ਕਰਕੇ ਆਪਣੇ ਬੰਦੇ ਨੂੰ ਦਿੰਦੀ ਰਹੀ, ਮੇਰਾ ਬੰਦਾ ਵੀ ਕਮਾਉਂਦਾ ਸੀ। ਇੱਦਾਂ ਹੋਏ ਸੀ ਤਾਂ ਗਰੀਬ ਬੰਦੇ, ਸਾਡੇ ਤਿੰਨ ਨਿਆਣੇ ਨਿੱਕੇ ਨਿੱਕੇ ਆ ਵਿਚਾਰੇ ਹਲੇ, ਉਹਨਾਂ ਨੂੰ ਕਿੱਦਾਂ ਪਾਲਾਂਗੇ ਅਸੀਂ? ਇਹਦਾ ਤਾਂ ਸਹਾਰਾ ਸੀ ਸਾਨੂੰ ਤਾਂ ਹੁਣ। ਅਸੀਂ ਤਾਂ ਆਪ ਦਿਹਾੜੀ ਕਰਦੇ ਸੀ।
ਸਾਡੇ ਤਾਂ ਅਸੀਂ ਮੈਂ ਝਾੜੂ ਪੋਚਾ ਕਰਦੀ ਆ।
ਕੀ ਮੰਗ ਕਰਦੇ ਹੋ ਹੁਣ ਤੁਸੀਂ? ਅੱਛਾ, ਤੁਸੀਂ ਕੰਮ ਝਾੜੂ ਪੋਚਾ ਕਰਦੇ ਹੋ?
ਹਾਂ, ਹਾਂਜੀ ਹਾਂਜੀ।
ਹਾਏ ਹਾਏ। ਤੇ
ਅਸੀਂ ਤਾਂ ਸਾਡੇ ਤਾਂ ਬਹੁਤ ਔਖੀ ਹੋ ਕੇ ਦੁਕਾਨ ਖੋਲੀ ਸੀ ਅਸੀਂ ਤਾਂ ਅੰਕਲ ਜੀ।
ਕੋਈ ਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਅਹ ਕਿਹੜਾ ਪਿੰਡ ਜੀ?
ਮਾਲੂਮ ਯਾਰਾ ਜੀ।
ਅੱਛਾ ਭਾਜੀ, ਇਹ ਇਹ ਜਿਹੜੀ ਚੋਰੀ ਹੋਈ ਆ, ਇਹ ਤੁਹਾਡੇ ਕੋਲ ਦੱਸਦੇ ਆ ਕਿ ਅਹ, ਇਹਨਾਂ ਦੇ ਡੈਡੀ ਕੰਮ ਕਰਦੇ ਆ।
ਹਾਂਜੀ ਹਾਂਜੀ, ਮੁੰਸ਼ੀ ਦਾ ਮੁੰਸ਼ੀ ਦਾ ਕੰਮ ਕਰਦਾ ਜੀ।
ਇਹ ਕੀ ਮਾਮਲਾ ਸਾਰਾ? ਇਹ ਕੌਣ ਜਿਹੜੇ ਇਹਨਾਂ ਦੇ?
ਇਹਦਾ ਡੈਡੀ ਜੋਗੀ ਰਾਮ, ਜੋਗਿੰਦਰ ਰਾਮ।
ਇਹ ਜਿਹੜੇ ਖੜੇ ਆ?
ਹਾਂਜੀ।
ਇਹ ਇਹ ਤੁਹਾਡੇ ਕੋਲ ਕੰਮ ਕਰਦੇ ਆ?
ਹਾਂਜੀ।
ਤੇ ਕਿੱਦਾਂ ਕਿੱਦਾਂ ਦੀ ਦੁਕਾਨ ਖੋਲੀ, ਕੀ ਮਾਮਲਾ ਹੈ?
ਦੁਕਾਨ ਇਹ ਮੁੰਡਾ ਪਹਿਲਾਂ ਹੋਰ ਕਿਤੇ ਕਰਦਾ ਸੀਗਾ।
ਅੱਛਾ ਜੀ।
ਇਹਨੂੰ ਫਿਰ ਮੈਂ ਕਿਹਾ ਦੁਕਾਨ ਕਰਾ ਦੇ ਕੁਛ।
ਤਨਖਾਹ ਤੇ ਕਰਦਾ ਸੀ?
ਹਾਂ, ਤਨਖਾਹ 'ਤੇ ਕਰਦਾ ਸੀ ਪਹਿਲਾਂ।
ਅੱਛਾ ਜੀ।
ਜਗਤਪੁਰ।
ਅੱਛਾ ਜੀ।
ਅਤੇ ਫਿਰ ਚਾਰ ਕੁ ਮਹੀਨੇ ਹੋ ਗਏ, ਇਹਨੂੰ ਪੈਸੇ ਪੂਸੇ ਇਕੱਠੇ ਕੁੱਠੇ ਕਰਕੇ ਦੇ ਕੇ ਇਹਨੂੰ ਫਿਰ ਦੁਕਾਨ ਕਰਵਾਤੀ।
ਅੱਛਾ ਜੀ। ਠੀਕ ਆ।
ਅਤੇ ਹੁਣ ਜਿਹੜਾ ਸਮਾਨ ਸਮੂਨ ਸਾਰਾ ਹੀ ਲੈ ਗਿਆ। ਸਵੇਰੇ ਸਾਡੇ ਲਾਗੇ ਇੱਕ ਖੇਤਾਂ ਨੂੰ ਪਾਣੀ ਦੇਖਣ ਆਉਂਦਾ, ਉਹਨੇ ਇਹਨੂੰ ਫੋਨ ਕਰਕੇ ਇਹਦੇ ਡੈਡੀ ਨੂੰ ਦੱਸਿਆ ਬਈ ਤੁਹਾਡਾ ਸ਼ਟਰ ਖੁੱਲ੍ਹਾ।
ਹਾਂਜੀ। ਜੀ।
ਅਤੇ ਉਹ ਤੋਂ ਬਾਅਦ ਫਿਰ ਫਿਰ ਆ ਕੇ ਨਹੀਂ ਦੇਖਿਆ, ਸਮਾਨ ਸਮੂਨ ਹੈ ਨਹੀਂ।
ਕੀ ਮੰਗ ਕਰਦੇ ਹੋ?
ਸਮਾਨ ਇਹਨਾਂ ਮਿਲਣਾ, ਜਿਹੜੇ ਗਰੀਬ ਬੰਦੇ ਆ, ਹਜੇ ਤਾਂ ਜਿਹੜੇ ਲੱਗੇ ਆ ਉਹ ਵੀ ਨਹੀਂ ਇਹਨਾਂ ਤੋਂ ਮੁੜੇ।
ਉਧਾਰ ਬਾਕੀ ਆ?
ਉਧਾਰ ਬਾਕੀ ਆ।
ਬੜੇ ਦੁੱਖ ਦੀ ਗੱਲ ਹੈ।
ਹਾਂਜੀ ਹਾਂਜੀ, ਜਿੱਦਾਂ ਪੰਜਾਹ ਹਜ਼ਾਰ ਰੁਪਇਆ ਮੈਂ ਦਿੱਤਾ ਤੇ ਡੈਡੀ ਮੈਂ ਚੱਲ ਹੋ ਮੁੰਡੇ ਨੂੰ ਦੁਕਾਨ ਪਾ ਦੇ, ਪੰਜਾਹ ਕੇ ਡੈਡੀ ਨੇ ਪਾਇਆ, ਬਾਕੀ ਕੁਛ ਹੋਇਆ ਇੱਧਰੋਂ ਉੱਧਰੋਂ ਇਹ ਮੁੰਡੇ ਕੰਮ ਦੇ ਸੀਗੇ।
ਹਾਏ।
ਕਰ ਕੁਰ ਕੇ ਵਿਚਾਰਾ ਰੁਜ਼ਗਾਰ ਤੋਰਦਾ ਸੀ, ਆਪਣਾ ਕੰਮ ਚੱਲਿਆ ਸੀਗਾ ਹੁਣ।
ਅੱਛਾ ਜੀ।
ਅਤੇ ਉਹਦੇ ਕਰਕੇ ਬਸ ਗੜਬੜ ਹੋ ਗਈ ਹੁਣ ਇਹਨਾਂ ਦੀ। ਬਸ ਇਹੀ ਆ, ਇਹਨਾਂ ਵਿਚਾਰੇ ਗਰੀਬ ਬੰਦੇ ਨੂੰ ਸਮਾਨ ਮਿਲ ਜਾਏ।
ਬਹੁਤ ਬਹੁਤ ਧੰਨਵਾਦ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।